ਮੈਂ ਸਿੱਖ ਐਜੂਕੇਸ਼ਨ ਸੁਸਾਇਟੀ ਵੱਲੋਂ, ਮੈਨੇਜਮੈਂਟ ਵੱਲੋਂ, ਸਾਡੀ ਉਹਨਾਂ ਵੱਲੋਂ ਤੁਹਾਡਾ ਨਿੱਘਾ ਸਵਾਗਤ ਆ, ਸਾਡੇ ਸਟਾਫ ਵੱਲੋਂ, ਵਿਦਿਆਰਥੀਆਂ ਵੱਲੋਂ, ਤੇ ਸਾਡੇ ਲਾਇਕ ਕੋਈ ਵੀ ਸੇਵਾ ਹੋਵੇ ਤੇ ਅਸੀਂ ਹਮੇਸ਼ਾ ਹੀ ਮਾਂ ਬੋਲੀ ਨੂੰ ਸਮਰਪਿਤ ਆ ਤੇ ਕਾਲਜ ਦੇ ਵਿੱਚ ਹਮੇਸ਼ਾ ਹੀ ਅਸੀਂ ਇਹਦੇ ਲਈ ਯਤਨ ਵੀ ਕਰਦੇ ਰਹਿੰਦੇ ਹਾਂ ਤੇ ਤੁਹਾਡੇ ਇਹਨਾਂ ਯਤਨਾਂ ਨੂੰ ਅਸੀਂ ਸਲੂਟ ਕਰਦੇ ਹਾਂ। ਐਡੀ ਜਿਹੜਾ ਇੱਕ ਮਹੀਨੇ ਦੀ ਯਾਤਰਾ ਲੈ ਕੇ ਤੁਸੀਂ ਤੁਰੇ ਹੋ, ਬਈ ਪਰਮਾਤਮਾ ਤੁਹਾਨੂੰ ਸਫਲਤਾ ਬਖਸ਼ੇ।
ਬੜਾ ਮਾਣ ਫਖਰ ਹੋ ਰਿਹਾ ਹੈ, ਬਹੁਤ ਹੀ ਚੰਗਾ ਲੱਗ ਰਿਹਾ ਅੱਜ ਬੰਗਿਆਂ ਦੇ ਵਿੱਚ ਆ ਕੇ ਸਾਨੂੰ ਇਸ ਕਾਲਜ ਦੇ ਬੜਾ ਨਿੱਘਾ ਸਵਾਗਤ ਕੀਤਾ ਸਾਡਾ ਤੇ ਕਾਲਜ ਦੇ ਪ੍ਰਿੰਸੀਪਲ ਸਾਹਿਬ, ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਸਮੂਹ ਸਟਾਫ ਦਾ ਤੇ ਪ੍ਰਿੰਸੀਪਲ ਸਾਹਿਬ ਦਾ, ਸਮੂਹ ਕਮੇਟੀ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੱਥੇ ਆਉਣ ਦਾ ਮਾਣ ਇੱਜ਼ਤ ਕੀਤਾ, ਸਾਨੂੰ ਇੰਨੀ ਵਡਿਆਈ ਬਖਸ਼ੀ ਆ। ਮਹਾਰਾਜ ਦਾ ਇਹਨਾਂ ਨੂੰ ਇਹਨਾਂ ਦਾ ਕਾਲਜ ਜਿਹੜਾ ਚੜ੍ਹਦੀ ਕਲਾ 'ਚ ਰੱਖਣ ਤੇ ਬੱਚਿਆਂ ਪਰ ਆਪਣੀ ਜਿਹੜੀ ਕਿਰਪਾ ਬਣਾਈ ਰੱਖਣ। ਤੇ ਮੈਂ ਬੇਨਤੀ ਕਰਦਾ ਮੈਂ ਇੱਕ ਵੀ ਜਿਹੜਾ ਸਾਈਕਲ ਮਾਰਚ ਸ਼੍ਰੀ ਅਨੰਦਪੁਰ ਸਾਹਿਬ ਤੋਂ ਅਸੀਂ ਰਵਾਨਾ ਕੀਤਾ, ਕਿਉਂਕਿ ਅਸੀਂ ਦੋ ਹਜ਼ਾਰ ਸੋਲਾਂ ਤੋਂ ਉਪਰਾਲੇ ਕਰ ਰਹੇ ਹਾਂ ਪੰਜਾਬੀ ਮਾਂ ਬੋਲੀ ਲਈ, ਪਰ ਹੁਣ ਪੰਜਾਬੀ ਮਾਂ ਬੋਲੀ ਨੂੰ ਯਤਨ ਕਰਨ ਦੀ ਲੋੜ ਪੈ ਰਹੀ ਹੈ, ਕਿਉਂਕਿ ਆਉਣ ਵਾਲੀ ਪੀੜ੍ਹੀ ਨੂੰ ਇੱਕੀ ਫਰਵਰੀ ਦੀ ਮਾਨਤਾ ਵੀ ਨਹੀਂ ਪਤਾ। ਆਪਾਂ ਬੱਚੇ ਬੈਠੇ ਹਾਂ ਸਾਈਕਲਾਂ ਤੇ, ਇਹਨਾਂ ਨੂੰ ਵੀ ਭਾਵੇਂ ਪੁੱਛ ਲਈਏ, ਪਰ ਇਹਨਾਂ ਨੂੰ ਵੀ ਨਹੀਂ ਪਤਾ ਵੀ ਇੱਕੀ ਫਰਵਰੀ ਨੂੰ ਹੁੰਦਾ ਕੀ ਆ। ਅਸੀਂ ਕਾਫੀ ਕਾਲਜਾਂ, ਕਾਫੀ ਸਕੂਲਾਂ ਦੇ ਵਿੱਚ ਗਏ ਆ, ਪਰ ਨਹੀਂ ਸਾਨੂੰ ਇੱਦਾਂ ਦਾ ਰਿਸਪੌਂਸ ਨਹੀਂ ਮਿਲਿਆ ਜਿੰਨਾ ਇੱਥੇ ਮਿਲਿਆ ਤੇ ਬੜੀ ਖੁਸ਼ੀ ਹੋ ਰਹੀ ਆ ਤੇ
ਬਹੁਤ ਬਹੁਤ ਸ਼ੁਕਰੀਆ। ਮਾਂ ਬੋਲੀ ਜੇ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁੱਲ ਜਾਓਗੇ, ਇਸ ਨਾਅਰੇ ਨੂੰ ਬੁਲੰਦ ਕਰਦਿਆਂ ਜਿਹੜੀ ਸਾਈਕਲ ਯਾਤਰਾ ਸ਼ੁਰੂ ਕੀਤੀ ਗਈ ਹੈ, ਪੰਜਾਬੀ ਵਿਭਾਗ, ਸਿੱਖ ਨੈਸ਼ਨਲ ਕਾਲਜ ਬੰਗਾ, ਸਿੱਖ ਐਜੂਕੇਸ਼ਨਲ ਸੁਸਾਇਟੀ ਚੰਡੀਗੜ੍ਹ ਇਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਉਣ ਦੇ ਲਈ ਹਮੇਸ਼ਾ ਤਤਪਰ ਹੈ। ਪੰਜਾਬੀ ਦੇ ਵਿਕਾਸ ਦੇ ਲਈ, ਪੰਜਾਬੀ ਨੂੰ ਦਰਪੇਸ਼ ਚੁਣੌਤੀਆਂ ਦੇ ਲਈ, ਸਮੇਂ ਦੇ ਨਾਲ ਨਜਿੱਠਣ ਦੇ ਲਈ ਅਸੀਂ ਹਰ ਹੀਲੇ, ਹਰ ਸੰਭਵ ਜਿਹੜਾ ਉਹ ਯਤਨ ਕਰ ਰਹੇ ਹਾਂ। ਅੱਜ ਇਹ ਸਾਈਕਲ ਯਾਤਰਾ ਜਿਹੜੀ ਆ ਸਰਦਾਰ ਅਮਰਜੀਤ ਸਿੰਘ ਕਲਸੀ ਦੇ ਯਤਨਾਂ ਸਦਕਾ, ਉਹਨਾਂ ਦੀ ਸਮੁੱਚੀ ਟੀਮ ਦੇ ਸਦਕਾ ਮੇਰੇ ਕਾਲਜ ਦੇ ਵਿੱਚ ਆਈ ਹੈ। ਮੈਂ ਆਪਣੇ ਕਾਲਜ ਦੇ ਵੱਲੋਂ, ਆਪਣੇ ਵਿਭਾਗ ਦੇ ਵੱਲੋਂ, ਪ੍ਰਿੰਸੀਪਲ ਸਰ ਦੇ ਵੱਲੋਂ, ਸਾਰੇ ਸਮੂਹ ਸਟਾਫ ਦੇ ਵੱਲੋਂ ਇਹਨਾਂ ਦਾ ਹਾਰਦਿਕ ਸਵਾਗਤ ਵੀ ਕਰਦੀ ਹਾਂ, ਧੰਨਵਾਦ ਵੀ ਕਰਦੀ ਹਾਂ ਕਿ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦਿਆਂ ਹੋਇਆਂ ਪੰਜਾਬੀ ਨੂੰ ਦਰਪੇਸ਼ ਚੁਣੌਤੀਆਂ ਦੇ ਨਾਲ ਜਿਹੜਾ ਉਹ ਨਜਿੱਠਣ, ਸਮੇਂ ਦਾ ਹਾਣ ਦੀ ਬਣਾਉਣ। ਔਰ ਇਹ ਬਹੁਤ ਲੋੜ ਹੈ ਕਿ ਸਾਨੂੰ ਆਪਣੀ ਹੀ ਭਾਸ਼ਾ ਦੇ ਲਈ ਆਪਣੇ ਹੀ ਲੋਕਾਂ ਨੂੰ ਜਿਹੜਾ ਉਹ ਜਾਗਰੂਕ ਜਾਂ ਸੁਚੇਤ ਕਰਨਾ ਪੈ ਰਿਹਾ ਹੈ ਔਰ ਅਸੀਂ ਇਹਦੇ 'ਚ ਹਰ ਹੀਲੇ ਕਾਮਯਾਬ ਹੋਵਾਂਗੇ। ਸੱਤਾਧਾਰੀ ਧਿਰਾਂ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪੰਜਾਬੀ ਨੂੰ ਜਿਹੜਾ ਜੇ ਸਾਡੇ ਵਰਗੇ ਸੰਜੀਦਾ ਲੋਕ ਜਿਹੜੇ ਆ ਉਹ ਮਿਹਨਤ ਕਰਦੇ ਰਹਿਣਗੇ, ਇਸ ਤਰੀਕੇ ਦੇ ਨਾਲ ਆਪਣੀ ਆਵਾਜ਼ ਬੁਲੰਦ ਕਰਦੇ ਰਹਿਣਗੇ, ਤਾਂ ਕੋਈ ਖਤਰਾ ਦਰਪੇਸ਼ ਨਹੀਂ ਆਵੇਗਾ। ਔਰ ਇੱਕੀ ਫਰਵਰੀ ਨੂੰ ਅਸੀਂ ਵੀ ਜਿਹੜਾ ਉਹ ਮਾਤ ਭਾਸ਼ਾ ਦਿਵਸ ਜਿਹੜਾ ਮਨਾਉਣ ਜਾ ਰਹੇ ਹਾਂ, ਪ੍ਰਿੰਸੀਪਲ ਸਾਹਿਬ ਦੇ ਯਤਨਾਂ ਦੇ ਸਦਕਾ, ਸਮੂਹ ਸਟਾਫ ਦੇ ਸਦਕਾ। ਅਸੀਂ ਦਾ ਬੇਹੱਦ ਸ਼ੁਕਰੀਆ ਕਰਦੇ ਹਾਂ ਕਿ ਤੁਸੀਂ ਇਹ ਜਿਹੜਾ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ ਔਰ ਆਪਣੇ ਕਾਲਜ ਦੇ ਵੱਲੋਂ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਨਾਲ ਦੀ ਨਾਲ ਇਹ ਪੂਰੇ ਪੰਜਾਬ ਦੇ ਵਿੱਚ ਇਦਾਂ ਹੀ ਹੋਕਾ ਦਿੰਦੇ ਨੇ ਕਿ ਆਪਾਂ ਪੰਜਾਬੀ ਦੇ ਵਿੱਚ ਗੱਲਬਾਤ ਕਰੀਏ, ਪੰਜਾਬੀ ਦੇ ਵਿੱਚ ਲਿਖੀਏ, ਪੜ੍ਹੀਏ। ਭਾਸ਼ਾਵਾਂ ਆਪਾਂ ਸਾਰੀਆਂ ਹੀ ਸਿੱਖਣੀਆਂ। ਗੁਰੂ ਗੋਬਿੰਦ ਸਿੰਘ ਜੀ ਵੱਲ ਨਜ਼ਰ ਮਾਰੋ, ਸਾਰਾ ਕੁਝ ਹੀ, ਕਿੰਨੀਆਂ ਭਾਸ਼ਾਵਾਂ ਜਾਣਦੇ ਸੀ, ਪਰ ਆਪਣੀ ਮਾਂ ਬੋਲੀ ਸਭ ਤੋਂ ਉੱਤਮ ਹੁੰਦੀ ਹੈ। ਜਿਹੜਾ ਬੰਦਾ ਆਪਣੀ ਮਾਂ ਨੂੰ ਭੁੱਲ ਜਾਂਦਾ, ਉਹਨੂੰ ਧੱਕੇ ਪੈਂਦੇ ਸਾਰੀ ਉਮਰ ਵਾਸਤੇ।
ਇਸ ਕਾਲਜ ਦੇ ਪਿਆਰੇ ਵਿਦਿਆਰਥੀਓ, ਮੈਂ ਵੀ ਉੱਨੀ ਸੌ ਸਤਾਹਠ ਤੋਂ ਲੈ ਕੇ ਉੱਨੀ ਸੌ ਸੱਤਰ ਤੱਕ ਇਸ ਸਕੂਲ ਦਾ, ਇਸ ਅਦਾਰੇ ਦਾ, ਕਾਲਜ ਦਾ ਵਿਦਿਆਰਥੀ ਰਿਹਾ ਔਰ ਇੱਥੋਂ ਬੀਐਸਸੀ ਕੀਤੀ, ਬੀਐਡ ਕੀਤੀ, ਐਮਕਾਮ ਕੀਤੀ, ਛੱਤੀ ਸਾਲ ਸਰਕਾਰੀ ਨੌਕਰੀ ਕੀਤੀ ਔਰ ਹੁਣ ਮੈਂ ਦੋ ਹਜ਼ਾਰ ਅੱਠ ਤੋਂ ਰਿਟਾਇਰਡ ਹੈ। ਅਸੀਂ ਉੱਨੀ ਸੌ ਸੱਤਰ ਤੋਂ ਪਹਿਲਾਂ ਉਣਹੱਤਰ ਦੇ ਵਿੱਚ ਜਦੋਂ ਇੱਥੇ ਪੜ੍ਹਦੇ ਸੀ, ਦੋ ਮਿੱਤਰਾਂ ਦੇ ਪੰਜਾਬੀ ਪ੍ਰਸਾਰ ਦੇ ਵਾਸਤੇ ਇੱਥੋਂ ਲੈ ਕੇ, ਸਿੱਖ ਨੈਸ਼ਨਲ ਕਾਲਜ ਬੰਗਾ ਤੋਂ ਲੈ ਕੇ ਰਾਹੋਂ ਰਾਹੀ ਹੁੰਦੇ ਹੋਏ ਖੰਨਾ, ਸਮਰਾਲਾ, ਫਤਿਹਗੜ੍ਹ ਸਾਹਿਬ, ਤੀਸਰੇ ਦਿਨ ਸਾਈਕਲਾਂ ਤੇ ਦਿੱਲੀ ਪਹੁੰਚ ਗਏ। ਉਸ ਤੋਂ ਬਾਅਦ ਫਰੀਦਾਬਾਦ, ਮਥੁਰਾ, ਆਗਰਾ, ਫਤਿਹਪੁਰ ਸੀਕਰੀ ਹੁੰਦੇ ਹੋਏ ਵਾਪਸੀ ਕੀਤੀ। ਪੰਦਰਾਂ ਦਿਨ ਦਾ ਟੂਰ ਲਾ ਕੇ ਪੰਜਾਬੀ ਦਾ ਪ੍ਰਸਾਰ ਕੀਤਾ।
ਆਜੋ ਜੀ।
ਪੰਜਾਬੀ ਮਾਂ ਬੋਲੀ ਜਿੰਦਾਬਾਦ, ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ।
ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।